ਜਲੰਧਰ ਦੇ ਬਸਤੀ ਸ਼ੇਖ ਇਲਾਕੇ ਵਿਖੇ ਪਿਛਲੇ ਲੰਬੇ ਸਮੇਂ ਤੋਂ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੌਰਾਨ ਰਾਮਲੀਲਾ ਮੈਦਾਨ ਤੋਂ ਜੈ ਮਹਾਵੀਰ ਕਲੱਬ ਵੱਲੋਂ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿੱਥੇ ਬੱਚਿਆਂ, ਵੱਡਿਆਂ, ਬਜ਼ੁਰਗਾਂ ਨੇ ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲਿਆ। ਇਹ ਸ਼ੋਭਾ ਯਾਤਰਾ ਬਸਤੀਆਂ ਦੇ ਅਲੱਗ-ਅਲੱਗ ਹਿੱਸਿਆਂ 'ਚੋਂ ਹੁੰਦੀ ਹੋਈ ਜੈ ਮਹਾਵੀਰ ਕਲੱਬ ਦੁਸ਼ਹਿਰਾ ਗਰਾਊਂਡ ਵਿਖੇ ਸਮਾਪਤ ਹੋ ਗਈ। ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਸਾਲ ਦੀ ਤਰ੍ਹਾਂ ਜੈ ਮਹਾਵੀਰ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ ਮਹਾਵੀਰ ਜਯੰਤੀ ਕਰਕੇ। ਤੁਸੀਂ ਦੇਖ ਰਹੇ ਹੋ, ਇੰਨਾ ਉਤਸਵ ਹੈ ਔਰ ਹਰ ਸਾਲ ਇਸ ਚੀਜ਼ ਨੂੰ ਪ੍ਰਭੂ ਦੀ ਕਿਰਪਾ ਨਾਲ ਪਿਛਲੀ ਵਾਰੀ ਇੱਕੀ ਸਰੂਪ, ਫਿਰ ਇਕਤਾਲੀ, ਐਤਕੀਂ ਘੱਟ ਤੋਂ ਘੱਟ ਸੌ ਸਰੂਪ ਲੈ ਕੇ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਲੈ ਕੇ ਚੱਲੇ ਹਾਂ। ਇਸ ਬਾਲਾ ਜੀ ਦੀ ਕਿਰਪਾ ਹੈ ਕਿ ਹਰ ਸਾਲ ਸਾਡੇ ਸਰੂਪ ਬਿਨਾਂ ਕਹੇ ਹੀ ਸਾਡੇ ਕੋਲ ਪਹੁੰਚ ਜਾਂਦੇ ਆ ਔਰ ਹਜੇ ਹੋਰ ਵੀ ਸਰੂਪ ਸਾਡੇ ਕੋਲ ਆਉਣਾ ਚਾਹੁੰਦੇ ਸੀ, ਜਿਹੜਾ ਸਮੇਂ ਦੇ ਕਰਕੇ ਆਪਾਂ ਉਹਨਾਂ ਨੂੰ ਰੋਕ ਦਿੱਤਾ ਗਿਆ, ਪਰ ਬਾਲਾ ਜੀ ਦੀ ਇੰਨੀ ਕਿਰਪਾ, ਹਰ ਸਾਲ ਸਾਡੇ ਸਰੂਪ ਆਪਣੇ ਆਪ ਹੀ ਇਸ ਸਭਾ ਵੱਲੋਂ ਵੱਧਦੇ ਜਾਂਦੇ ਹਨ ਔਰ ਤੁਸੀਂ ਦੇਖ ਰਹੇ ਹੋ।
ਬੱਚਿਆਂ ਦੇ ਜਿਹੜੇ ਬੱਚਿਆਂ ਨੇ ਸਰੂਪ ਬਣਾਏ ਹੈਗੇ, ਬੱਚਿਆਂ 'ਚ ਖਾਸਾ ਉਤਸ਼ਾਹ ਦਿਖ ਰਿਹਾ। ਇਹੋ ਜਿਹੀ ਕੀ ਗੱਲ ਹੈ ਕਿ ਮਹਾਵੀਰ ਕਲੱਬ ਲਗਾਤਾਰ ਬੱਚਿਆਂ ਨੂੰ ਉਤਸ਼ਾਹਿਤ ਕਰ ਰਿਹਾ ਹੈ?
ਬੱਚਿਆਂ ਦੀ ਗੱਲ ਤੁਸੀਂ ਏਦਾਂ ਕਰੋਗੇ, ਦੇਖੋ ਜੀ, ਬੱਚੇ ਹਰ ਸਾਲ ਆਪਣੇ ਪਰਿਵਾਰ ਦੇ ਨਾਲ ਇਸ ਮੰਚ ਤੇ ਰਾਮਲੀਲਾ ਦੇਖਣ ਆ ਰਹੇ ਆ ਔਰ ਉਸੇ ਬੱਚਿਆਂ ਦੀ ਅੱਜ ਮੈਂ ਉਤਸ਼ਾਹ ਦੇਖ ਰਿਹਾ ਕਿ ਉਹ ਆਪ ਆਪਣੇ ਘਰੋਂ ਆਪਣੀਆਂ ਡਰੈਸਾਂ ਤਿਆਰ ਕਰਕੇ ਔਰ ਉਹਨਾਂ ਦੇ ਮਾਪੇ ਇੱਥੇ ਲੈ ਕੇ ਆ ਰਹੇ ਆ। ਮੈਂ ਕਹਿੰਦਾ ਬਹੁਤ ਵਧੀਆ ਆਪਣੇ ਸਮਾਜ ਲਈ ਇੱਕ ਮੈਸੇਜ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਤੁਸੀਂ ਇਸ ਵੱਲ ਜੋੜੋ, ਕਿਉਂਕਿ ਤੁਸੀਂ ਸ਼ਹਿਰ 'ਚ ਦੇਖ ਰਹੇ ਹੋ ਨਸ਼ੇਬਾਜ਼ੀਆਂ ਨਾਲ ਦੁਨੀਆ ਦਾ ਕੀ ਹਾਲ ਹੋ ਰਿਹਾ ਹੈ। ਔਰ ਇਸ ਦੌਰਾਨ ਤੁਸੀਂ ਦੇਖ ਰਹੇ ਹੋ ਕਿ ਅੱਜ ਜਿੱਥੇ ਅਸੀਂ ਇੱਕ ਕਿਸੇ ਟਾਈਮ ਪੰਜ ਬੱਚੇ ਸ਼ੁਰੂ ਕੀਤੇ, ਅੱਜ ਪੰਜਾਹ ਬੱਚੇ ਲੈ ਕੇ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਆ ਰਹੇ ਹਾਂ। ਇਹ ਸਭ ਤੋਂ ਵੱਡਾ ਸਾਡਾ ਉਪਰਾਲਾ ਹੈ ਜੀ ਮਹਾਵੀਰ ਕਲੱਬ ਵੱਲੋਂ ਔਰ ਇਸੇ ਉਪਰਾਲੇ ਕਰੋ ਬ- ਮਹਾਵੀਰ ਕਲੱਬ ਔਰ ਬਾਲਾ ਜੀ ਸਾਡੇ ਤੇ ਹਮੇਸ਼ਾ ਏਦਾਂ ਹੀ ਕਿਰਪਾ ਰੱਖੇ, ਹਰ ਸਾਲ ਅਸੀਂ ਸਰੂਪ ਵਧਾਉਂਦੇ ਰਵਾਂਗੇ।